ਇੱਕ ਏ ਕੈਟੇਗਰੀ gangster ਜੋ ਬਰਨਾਲਾ ਦੇ ਵਿੱਚ ਧਨੌਲੇ ਥਾਣੇ ਦਾ ਰਹਿਣ ਵਾਲਾ ਹੈਗਾ, ਗੁਰਮੀਤ ਸਿੰਘ ਕਾਲਾ ਧਨੌਲਾ, ਜੋ ਕਿ ਰੀਸੈਂਟਲੀ ਸਾਡੇ ਇੱਕ 2 ਨੰਬਰ FIR ਜੋ ਧਨੌਲੇ ਥਾਣੇ ਦੇ ਵਿੱਚ ਹੋਈ ਸੀਗੀ, ਜਿਸਮੇਂ ਭਗੌੜਾ ਥਾ, ਜਿਸ ਕਰਦੇ ਹੋਏ ਸਾਡੀ ਟੀਮਸ AGTF ਦੀ ਇੱਥੇ ਪਹੁੰਚੀ। ਉਹਨਾਂ ਨੇ ਇਹਨਾਂ ਦਾ ਘੇਰਾ ਪਾਇਆ ਤੇ ਇਹਨੂੰ ਸਰੈਂਡਰ ਕਰਨ ਵਾਸਤੇ ਕਿਹਾ। ਇਹਨਾਂ ਨੇ ਅਨਪ੍ਰੋਵੋਕੇਟਿਵ ਫਾਇਰਿੰਗ ਸ਼ੁਰੂ ਕਰਤੀ। ਫਾਇਰਿੰਗ ਕਰਕੇ ਉੱਥੋਂ ਭੱਜਣਾ ਸ਼ੁਰੂ ਕਰਤਾ। ਤੇ ਉਹਦੇ ਤੇ ਉਹ ਏ ਕੈਟੇਗਰੀ gangster, ਜਿੱਦਾਂ ਮੈਂ ਤੁਹਾਨੂੰ ਦੱਸਿਆ, ਉਹਦੇ ਤੇ 67 FIRs ਦਰਜ ਹੈ। 302 ਦੇ ਇੱਕ ਮੁਕੱਦਮੇ ਦੇ ਵਿੱਚ ਉਹ ਕਨਵਿਕਟਡ ਹੈਗਾ, ਹੁਣ ਬੇਲ ਤੇ ਚੱਲ ਰਿਹਾ ਹੈ। ਹੁਣ ਵੀ ਜਿੱਦਾਂ ਇਹ ਰੀਸੈਂਟਲੀ ਇੱਕ ਮਹੀਨੇ ਪਹਿਲਾਂ ਹੀ ਉਸਨੇ 307 ਦਾ ਇੱਕ ਹੋਰ ਉਹਦੇ ਤੇ ਮੁਕੱਦਮਾ ਦਰਜ ਹੋਇਆ, ਜਿਹਦੇ ਵਿੱਚ ਉਹਨੇ ਇੱਕ ਜਾਨਲੇਵਾ ਹਮਲਾ ਆਪਣੇ ਸਾਥੀਆਂ ਨਾਲ ਬੇਰਹਿਮੀ ਨਾਲ ਕੁੱਟਮਾਰ ਕੀਤੀ ਸੀ। gangster ਵੱਲੋਂ ਔਰ ਉਹਦੇ ਟੀਮਮੇਟਸ ਵੱਲੋਂ ਫਾਇਰਿੰਗ ਹੋਈ ਸੀਗੀ। ਉਹਦੇ ਵਿੱਚ ਸਾਡੇ ਦੋ ਮੈਂਬਰਸ, ਜੋ ਕਿ ਇੰਸਪੈਕਟਰ ਪੁਸ਼ਪਿੰਦਰ ਸਿੰਘ ਔਰ ਸਬ ਇੰਸਪੈਕਟਰ ਜਸਪ੍ਰੀਤ, ਉਹਨਾਂ ਨੂੰ ਵੀ ਫਾਇਰ ਆਰਮ ਇੰਜਰੀਜ਼ ਆਈ ਨੇ। ਇੱਕ ਏ ਕੈਟੇਗਰੀ gangster ਜੋ ਬਰਨਾਲਾ ਦੇ ਵਿੱਚ ਧਨੌਲੇ ਥਾਣੇ ਦਾ ਰਹਿਣ ਵਾਲਾ ਹੈਗਾ, ਗੁਰਮੀਤ ਸਿੰਘ ਕਾਲਾ ਧਨੌਲਾ, ਜੋ ਕਿ ਰੀਸੈਂਟਲੀ ਸਾਡੇ ਇੱਕ 2 ਨੰਬਰ FIR ਜੋ ਧਨੌਲੇ ਥਾਣੇ ਦੇ ਵਿੱਚ ਹੋਈ ਸੀਗੀ, ਜਿਸਮੇਂ ਭਗੌੜਾ ਥਾ, ਜਿਸਮੇਂ ਇਹਨੇ ਇੱਕ ਜਾਨਲੇਵਾ ਹਮਲਾ ਸੁਰਿੰਦਰਪਾਲ ਉਰਫ ਪਾਲਾ ਤੇ ਕੀਤਾ ਸੀਗਾ। ਉਹਦੀ ਭਾਲ ਦੇ ਤਹਿਤ AGTF ਦੀ ਟੀਮ ਤੇ barnala police ਦੀ ਟੀਮ, ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀਗੀ। AGTF ਦੀ ਟੀਮ ਇੱਥੇ ਆਈ ਸੀਗੀ। ਉਹਨਾਂ ਕੋਲ ਟੈਕਨੀਕਲ ਤੇ ਹਿਊਮਨ ਇੰਟ ਸੀਗਾ ਕਿ ਇਹ ਇਸ ਏਰੀਆ ਦੇ ਵਿੱਚ ਘੁੰਮ ਰਿਹਾ ਹੈਗਾ। ਜਦੋਂ ਅਸੀਂ ਉਸ ਇਨਪੁਟ ਤੇ ਕੰਮ ਕਰਦੇ ਹੋਏ ਸਾਡੀ ਟੀਮਸ AGTF ਦੀ ਇੱਥੇ ਪਹੁੰਚੀ, ਉਹਨਾਂ ਨੇ ਇਹਨਾਂ ਦਾ ਘੇਰਾ ਪਾਇਆ ਤੇ ਇਹਨੂੰ ਸਰੈਂਡਰ ਕਰਨ ਵਾਸਤੇ ਕਿਹਾ। ਇਹਨਾਂ ਨੇ ਅਨਪ੍ਰੋਵੋਕੇਟਿਵ ਫਾਇਰਿੰਗ ਸ਼ੁਰੂ ਕਰਤੀ। ਫਾਇਰਿੰਗ ਕਰਕੇ ਉੱਥੋਂ ਭੱਜਣਾ ਸ਼ੁਰੂ ਕਰਤਾ ਤੇ ਰਿਟੈਲੀਏਟਰੀ ਫਾਇਰ ਦੇ ਵਿੱਚ ਜਦੋਂ ਆਪਣੇ AGTF ਦੀ ਟੀਮ ਨੇ ਵੀ ਫਾਇਰ ਕੀਤਾ, ਉਹਦੇ ਵਿੱਚ ਗੁਰਮੀਤ ਸਿੰਘ ਕਾਲਾ ਧਨੌਲਾ ਨੂੰ fire arm injuries I and he succumbed to the injuries. And ਨਾਲ ਦੀ ਨਾਲ ਜਿਹੜੀ ਜੋ gangster ਵੱਲੋਂ ਔਰ ਉਹਦੇ ਟੀਮਮੇਟਸ ਵੱਲੋਂ ਫਾਇਰਿੰਗ ਹੋਈ ਸੀਗੀ, ਉਹਦੇ ਵਿੱਚ ਸਾਡੇ ਦੋ ਮੈਂਬਰਸ, ਜੋ ਕਿ ਇੰਸਪੈਕਟਰ ਪੁਸ਼ਪਿੰਦਰ ਸਿੰਘ ਔਰ ਸਬ ਇੰਸਪੈਕਟਰ ਜਸਪ੍ਰੀਤ, ਉਹਨਾਂ ਨੂੰ ਵੀ ਫਾਇਰ ਆਰਮ ਇੰਜਰੀਜ਼ ਆਈ ਨੇ। ਇਨ ਸਾਰਿਆਂ ਨੂੰ ਅਸੀਂ ਹਸਪੀਟਲ ਸ਼ਿਫਟ ਕਰਤਾ ਹੈ। ਇੱਥੋਂ ਸਾਨੂੰ ਤਿੰਨ ਸੋਫਿਸਟੀਕੇਟਿਡ ਵੈਪਨ, ਸਮਾਲ ਆਰਮਸ ਤੇ ਕਈ ਮੈਗਜ਼ੀਨਸ ਤੇ ਲਾਈਵ ਰਾਉਂਡਸ ਬਰਾਮਦ ਹੋਏ ਨੇ। ਇੱਕ ਹੋਰ ਇੱਕ ਗੱਡੀ ਜੋ ਸਿਲਵਰ ਕਲਰ ਦੀ ਹੈਗੀ, ਉਹ ਵੀ ਬਰਾਮਦ ਹੋਈ ਹੈ।
ਸਰ, ਇਹਦੇ ਚ ਹੋਰ ਵੀ ਕੋਈ ਜ਼ਖਮੀ ਹੋਇਆ?
ਤਿੰਨ ਬੰਦੇ ਅਸੀਂ ਹੋਰ ਰਾਉਂਡ ਅਪ ਕੀਤੇ। ਇੱਕ ਜੋ ਇਹ 2 ਨੰਬਰ FIR ਧਨੌਲੇ ਦੀ, ਜਿਹਦੇ ਵਿੱਚ ਇਹ ਵਾਂਟਡ ਸੀਗਾ, ਉਹਦੇ ਸਾਥੀ ਹੀ ਸੀਗੇ, ਉਹ ਵੀ ਕੋ ਐਕਿਊਜ਼ਡ ਨੇ। ਇੱਕ ਸੁਖਚੈਨ ਸਿੰਘ ਉਰਫ ਛੀਨਾ ਹੈ ਤੇ ਇੱਕ ਹੋਰ ਹੈਗਾ ਇਹਦੇ ਸਾਥੀ ਜੋ ਫਤਿਹਗੜ੍ਹ ਛੰਨਾ ਦਾ ਰਹਿਣ ਵਾਲਾ ਹੈ, ਇੱਕ ਉਹਦੇ ਨਾਲ ਨਾਲ ਇੱਕ ਹੋਰ ਬੰਦਾ ਇੱਥੇ ਅਸੀਂ ਰਾਉਂਡ ਅਪ ਕੀਤਾ। ਇਸ ਸਾਰਿਆਂ ਨੂੰ ਅਸੀਂ ਚੈੱਕ ਕਰਾਏਂਗੇ, ਮੈਡੀਕਲ ਹੋਏਗਾ।
ਕਾਲੇ ਦੀ ਡੈਥ ਹੋ ਗਈ ਹੈ ਜੀ ਇੱਥੇ?
ਹਾਂਜੀ, he succumbed to the injuries.
Sir, ਕਿਸੇ gangster ਦੀ ਗੱਲ
ਤੇ ਉਹਦੇ ਤੇ ਉਹ ਏ ਕੈਟੇਗਰੀ gangster, ਜਿੱਦਾਂ ਮੈਂ ਤੁਹਾਨੂੰ ਦੱਸਿਆ, ਉਹਦੇ ਤੇ 67 FIRs ਦਰਜ ਹੈ। 302 ਦੇ ਇੱਕ ਮੁਕੱਦਮੇ ਦੇ ਵਿੱਚ ਉਹ ਕਨਵਿਕਟਡ ਹੈਗਾ, ਹੁਣ ਬੇਲ ਤੇ ਚੱਲ ਰਿਹਾ ਹੈ। ਹੁਣ ਵੀ ਜਿੱਦਾਂ ਇਹ ਰੀਸੈਂਟਲੀ ਇੱਕ ਮਹੀਨੇ ਪਹਿਲਾਂ ਹੀ ਉਸਨੇ 307 ਦਾ ਇੱਕ ਹੋਰ ਉਹਦੇ ਤੇ ਮੁਕੱਦਮਾ ਦਰਜ ਹੋਇਆ, ਜਿਹਦੇ ਵਿੱਚ ਉਹਨੇ ਇੱਕ ਜਾਨਲੇਵਾ ਹਮਲਾ ਆਪਣੇ ਸਾਥੀਆਂ ਨਾਲ ਬੇਰਹਿਮੀ ਨਾਲ ਕੁੱਟਮਾਰ ਕੀਤੀ ਸੀਗੀ ਤੇ ਫਾਇਰ ਇੰਜਰੀਜ਼ ਕੀਤੀ ਸੀ। ਜਿੱਦਾਂ ਮੈਂ ਦੱਸਿਆ, AGTF ਤੇ ਸਾਡੇ ਦੋ ਮੁਲਾਜ਼ਮ ਇੰਸਪੈਕਟਰ ਪੁਸ਼ਪਿੰਦਰ ਤੇ ਸਬ ਇੰਸਪੈਕਟਰ ਜਸਪ੍ਰੀਤ, ਉਹਨਾਂ ਨੂੰ ਵੀ ਇੰਜਰੀਜ਼ ਆਈਆਂ। They have been taken to the hospital for further treatment. ਜੀ, ਇਹ ਸਾਰੀ ਇਨਵੈਸਟੀਗੇਸ਼ਨ ਜਿੱਦਾਂ ਤੁਸੀਂ ਦੇਖ ਰਹੇ ਹੋ, ਮੌਕੇ ਤੇ ਹੀ ਤੁਸੀਂ ਹੈਗੇ ਹੋ। ਅਸੀਂ ਜੋ ਹੋਇਆ ਇੱਥੇ ਲਾਈਵ ਐਨਕਾਊਂਟਰ ਹੋਇਆ ਤੇ ਜੋ ਰਾਉਂਡ ਅਪ ਹੋਇਆ, ਉਹਨਾਂ ਨੇ ਫਾਇਰਿੰਗ ਕੀਤੀ ਹੈ। ਅਭੀ ਪਰਚਾ ਦਰਜ ਹੋਊਗਾ, ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਕਲੀਅਰ।
ਜਿਸ ਤਰ੍ਹਾਂ ਮੈਂ ਦੱਸਿਆ, ਅਨਪ੍ਰੋਵੋਕਡ ਫਾਇਰਿੰਗ ਕਰਦੇ ਹੋਏ ਸਾਡੇ ਉੱਤੇ ਤਾਬੜਤੋੜ ਫਾਇਰਿੰਗ ਕੀਤੀ ਹੈਗੀ ਹੈ, ਜਿਸ ਦੇ ਵਿੱਚ ਜਵਾਬੀ ਫਾਇਰ ਦੇ ਵਿੱਚ he has been ਨਿਊਟਰਲਾਈਜ਼ਡ। ਜਿਸ ਤਰ੍ਹਾਂ ਐਸਐਸਪੀ ਸਾਹਿਬ ਨੇ ਤੁਹਾਨੂੰ ਦੱਸਿਆ, ਇਹਦੇ ਵਿੱਚੋਂ ਹੁਣ ਤੱਕ ਤਿੰਨ ਜਿਹੜੇ ਵੈਪਨਸ ਰਿਕਵਰ ਹੋਏ ਹੈ, ਲਾਈਵ ਕਾਰਟ੍ਰਿਜਸ ਹੈ, ਮੈਗਜ਼ੀਨਸ ਹੈਗੇ ਆ, ਕਾਰ ਰਿਕਵਰ ਹੋਈ ਹੈ ਜਿਹਦੇ ਵਿੱਚ ਇਹ ਘੁੰਮ ਫਿਰ ਰਿਹਾ ਸੀਗਾ ਜਾਂ ਉਹਦੇ ਵਿੱਚ ਯੂਜ਼ ਕਰ ਰਿਹਾ ਸੀ ਵਹੀਕਲ। ਉਹ ਸਾਰੀ ਤਫਤੀਸ਼ ਦਾ ਮਸਲਾ ਹੈਗਾ, ਜੋ ਐਸਐਸਪੀ ਸਾਹਿਬ ਨੇ ਕਿਹਾ ਕਿ ਬਾਅਦ ਵਿੱਚ ਸਾਰੀ ਗੱਲ ਆਏਗੀ।